ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੇਨਤੀ ਆ, ਕਾਫਲਾ ਦੇਖਿਓ ਕਿੰਨਾ ਵੱਡਾ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਐਡਾ ਵੱਡਾ ਕਾਫਲਾ, ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਜਰਾਂ ਪਾ ਪਾ ਨੱਚੂਗੀ। ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ, ਦਿਖਾਉਂਦੇ ਆ ਤੁਹਾਨੂੰ ਗੱਡੀ ਦੇ ਅੰਦਰ। ਆ ਭਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ। ਕਿਸਾਨ ਏਕਤਾ ਜਿੰਦਾਬਾਦ। ਆ ਹੋ ਗਿਆ ਕਾਫਲਾ ਸਟਾਰਟ ਇੱਥੋਂ। ਹੁਣ ਦੇਖਿਓ ਬਾਬਾ ਜੀ, ਮੋਦੀ ਨੂੰ ਫੇਰ ਕਹਿੰਦੇ ਆ ਅਸੀਂ ਤਾਂ, ਬਾਬਾ ਜੀ, ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ, ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ, ਛੱਡਦੇ ਕੋਈ ਨਹੀਂ। ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ, ਕਿਸਾਨਾਂ ਨਾਲ। ਸਾਡੇ ਬਣਦੇ ਹੱਕ ਨੇ। ਬਸ ਬੇਨਤੀ ਇਹੀ ਹੈ ਬਾਬਾ ਜੀ, ਵੀਡੀਓ ਪੂਰੀ ਦੇਖਿਓ ਵੀ ਕਾਫਲੇ ਕਿੰਨੇ ਨੇ। 2000 ਟਰਾਲੀ ਨਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਹਜੇ ਤਾਂ ਸਿੱਧੂਪੁਰ ਯੂਨੀਅਨ ਆਣੀ ਆ, ਹਜੇ ਤਾਂ ਇੱਕ ਯੂਨੀਅਨ ਆਈ ਆ। ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ 'ਚ ਜੁੜਨੀਆਂ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾਸਾਂ 'ਚ ਧੂੰਆਂ ਕਢਾ ਦਾਂਗੇ ਕੱਲ੍ਹ ਨੂੰ। ਬੇਨਤੀ ਆ ਬਾਬਾ ਜੀ, ਆਪਣੇ ਹੱਕਾਂ ਪਿੱਛੋਂ ਆਹ ਝੁੱਟੀ ਮਾਰ ਲਿਓ, ਲੜਾਈ, ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ, ਆਪਣੀ ਫਸਲ ਵਾਸਤੇ, ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚ ਕੇ। ਦੇਖਿਓ ਬਾਬਾ ਜੀ, ਫਿਰ ਕਾਫਲਾ। ਬਹੁਤ ਬਹੁਤ ਟਰਾਲੀਆਂ ਨੇ। ਹਜੇ ਤਾਂ ਫਤਿਹਗੜ੍ਹ ਸਾਹਿਬ ਮੰਡੀ ਭਰ ਗਈ ਸੀ, ਫੇਰ ਆ ਕੇ ਇਹ ਇੱਥੇ ਸੜਕ ਤੇ ਲੱਗੀਆਂ ਨੇ। ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ, ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ, ਪੱਧਰਾ ਕਰ ਦਾਂਗੇ ਸਾਰੇ ਸ਼ੰਭੂ ਟੋਲ ਟੈਕਸ ਨੂੰ। ਆਪਣੇ ਹੱਕ ਲੈ ਕੇ ਆਣੇ ਨੇ। ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ 'ਚ ਹੱਲ, ਸਾਡਾ ਬਣਦਾ ਹੱਕ ਆ ਐਮਐਸਪੀ ਗਰੰਟੀ ਕਾਨੂੰਨ। ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ, ਆਪਣੇ ਹੱਕਾਂ ਪਿੱਛੇ ਨਿਕਲੋ, ਠੀਕ ਹੈ ਨਾ? ਆਪਣੀ ਫਸਲ ਪਿੱਛੇ, ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ, ਆਪਣੀ ਪੀੜ੍ਹੀ ਨੂੰ ਬਚਾਉਣ ਪਿੱਛੇ ਨਿਕਲੋ, ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ। ਦੇਖੋ ਬਾਬਾ ਜੀ, ਕਾਫਲਾ ਕਿੰਨਾ ਵੱਡਾ ਆ, ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ। ਆਹ ਕੋਈ ਲੀਡਰ ਲੂਡਰ ਜਿਹਾ ਲੱਗਦਾ। ਆਹ ਦੇਖੋ ਬਾਬਾ ਜੀ, ਕੀ ਕਰ ਲੈਣਗੇ ਬੈਰੀਕੇਡ ਸਾਡਾ? ਆਹ ਤਾਂ ਪਹੁੰਚ ਲਏ ਕਾਫਲੇ, ਹੁਣ ਨਹੀਂ ਰੁਕਦੇ। ਜੇ ਅੱਜ ਜੇ ਮੀਟਿੰਗ 'ਚ ਹੱਲ ਨਾ ਹੋਇਆ ਨਾ, ਸਾਰਾ ਸੌਦਾ ਪੱਟ ਕੇ ਆਵਾਂਗੇ। ਮੋਦੀ, ਅਮਿਤ ਸ਼ਾਹ, ਚੈਲੰਜ ਆ, ਹੱਕ ਛੱਡਣੇ ਨਹੀਂ ਹੁਣ ਦੀ ਵਾਰ। ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਬਹੁਤ ਵੱਡੇ ਕਾਫਲੇ ਨੇ, ਬਹੁਤ ਵੱਡੇ ਕਾਫਲੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਸਵੇਰੇ ਸ਼ੰਭੂ ਟੋਲ ਟੈਕਸ।